ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੋਕੇ ਪੱਕੇ ਜੜ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਕੇਸ ਨੂੰ ਲੈ ਕੇ। Bikram Majithia ਦਾ ਬੇਹੱਦ ਮੁਸ਼ਕਲ ਹੋ ਗਿਆ ਹੈ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ। Bikram Majithia ਵੱਲੋਂ ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ, ਕਦੇ ਮੋਹਾਲੀ ਦੀ ਅਦਾਲਤ ਤੋਂ, ਕਿਉਂਕਿ ਮੋਹਾਲੀ ਦੀ ਅਦਾਲਤ ਤੋਂ ਗਿਆਰਾਂ ਦਿਨ ਦਾ ਰਿਮਾਂਡ ਮਿਲਿਆ ਸੀ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ। ਪਹਿਲਾਂ ਸੱਤ ਦਿਨ ਦਾ ਰਿਮਾਂਡ, ਫਿਰ ਗਿਆਰਾਂ ਦਿਨ ਦਾ ਰਿਮਾਂਡ, ਹੁਣ ਚਾਰ ਵਾਰ ਚੌਦਾਂ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਵੱਧ ਗਈ ਹੈ Bikram Majithia ਦੀ। Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਐਡੀ ਵੱਡੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਰ ਦਿੱਤੀ ਜਾਵੇਗੀ ਮੇਰੇ ਤੇ। ਹਾਲਾਂਕਿ ਪਹਿਲਾਂ ਯਾਨੀ ਕਿ ਛੇੜਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਛੇੜਨਾ ਕਹਿ ਲਈਏ, ਚੈਲੰਜ ਕਰਨਾ ਕਹਿ ਲਈਏ, ਵੰਗਾਰਨਾ ਕਹਿ ਲਈਏ Bikram Majithia ਨੇ। Bikram Majithia ਨੇ ਪੱਟਾਂ ਉੱਤੇ ਥਾਪੀਆਂ ਵੀ ਮਾਰੀਆਂ, ਮੁੱਛਾਂ ਨੂੰ ਤਾਅ ਵੀ ਦਿੱਤੇ ਅਤੇ ਉਸ ਤੋਂ ਬਾਅਦ ਕਿਹਾ, ਭਗਵੰਤ ਮਾਨਾ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਤੇਰੀਆਂ ਚੀਕਾਂ ਕਢਵਾ ਦਿਆਂਗਾ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਜਿਹਾ ਗੁੱਸਾ ਚੜ੍ਹਿਆ ਕਿ ਪੂਰਾ ਤਾਮ ਝਾਮ ਝੋਕ ਦਿੱਤਾ Bikram Majithia ਦੇ ਵਿਰੁੱਧ ਤੇ ਪੱਚੀ ਜੂਨ ਨੂੰ Bikram Majithia ਦੀ ਜਿਹੜੀ ਹੈ ਗ੍ਰਿਫਤਾਰੀ ਹੋਈ। ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਦੇ ਨਾਲ, ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਨਾਲ ਤੂੰ ਤੂੰ ਮੈਂ ਮੈਂ ਹੋਈ, ਖਹਿਬੜਬਾਜੀ ਹੋਈ, ਲੇਕਿਨ ਗ੍ਰਿਫਤਾਰ ਕਰ ਲਿਆ ਗਿਆ। ਉਸ ਉੱਤੇ ਵੀ ਲੰਮੇ ਲੰਮੇ ਸਮੇਂ ਤੋਂ ਬਾਅਦ ਐਫ ਆਈ ਆਰ ਕੱਟ ਦਿੱਤੀ ਗਈ ਹੈ, ਯਾਨੀ ਕਿ ਕੋਕੇ ਚੰਗੀ ਤਰ੍ਹਾਂ ਜੜ ਦਿੱਤੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਅਦਾਲਤੀ ਕਾਰਵਾਈ ਚੱਲ ਰਹੀ ਹੈ Bikram Majithia ਤੇ। Bikram Majithia ਦੀ ਲਗਭਗ ਜ਼ਮਾਨਤ ਨੂੰ ਲੈ ਕੇ ਚੌਦਾਂ ਵਾਰ ਸੁਣਵਾਈ ਹੋ ਚੁੱਕੀ ਹੈ ਤੇ ਸੋਲਾਂ ਘੰਟੇ ਲਗਭਗ Bikram Majithia ਦੇ ਵਕੀਲਾਂ ਅਤੇ ਪੰਜਾਬ ਸਰਕਾਰ ਦੇ ਵਕੀਲਾਂ ਵਿਚਕਾਰ ਬਹਿਸਬਾਜ਼ੀ ਹੋਈ ਹੈ, ਲੇਕਿਨ ਹਰ ਵਾਰ ਸੁਣਵਾਈ ਮੁਲਤਵੀ ਹੁੰਦੀ ਰਹੀ। ਹੁਣ ਤਾਂ Bikram Majithia ਦੀ ਜਿਹੜੀ ਸੁਣਵਾਈ ਆਨਲਾਈਨ ਹੁੰਦੀ ਹੈ। ਹਾਲਾਂਕਿ Bikram Majithia ਵੱਲੋਂ ਇਹ ਕਿਹਾ ਗਿਆ ਹੈ ਜੱਜ ਸਾਹਿਬਾਨਾਂ ਨੂੰ, ਭਈ ਮੇਰੇ ਨਾਲ ਮਿਸਬਿਹੇਵ ਕਰ ਰਹੀ ਹੈ ਪੰਜਾਬ ਸਰਕਾਰ ਅਤੇ ਜੇਲ੍ਹ ਅਧਿਕਾਰੀ। ਜਿਹੜੇ ਬਾਕੀ ਦੇ ਕੈਦੀ ਨੇ ਉਹਨਾਂ ਨੂੰ ਲੋਕ ਮਿਲਣ ਆਉਂਦੇ ਨੇ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਸਾਕ ਸੰਬੰਧੀ, ਲੇਕਿਨ ਮੇਰੇ ਰਿਸ਼ਤੇਦਾਰਾਂ ਨੂੰ, ਮੇਰੇ ਸਾਕ ਸੰਬੰਧੀਆਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜੇਲ੍ਹ ਅਧਿਕਾਰੀਆਂ ਵੱਲੋਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਹੋਈਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਸਾਡੇ ਕੋਲ ਇੱਕ ਟੋਕਰਾ ਸਬੂਤਾਂ ਦਾ ਭਰਿਆ ਪਿਆ ਹੈ, ਲੰਮਾ ਸਮਾਂ ਜੇਲ੍ਹ ਜਾਣਗੇ Bikram Majithia ਤੇ ਨਾ ਹੀ ਵੀਆਈਪੀ ਸਹੂਲਤਾਂ ਮਿਲਣਗੀਆਂ।
ਉਹਨਾਂ ਕਿਹਾ ਇਹਨਾਂ ਲੋਕਾਂ ਨੇ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ, ਇਹਨਾਂ ਲੋਕਾਂ ਨੇ ਪੰਜਾਬ ਦੀ ਜਵਾਨੀ ਖਤਮ ਕੀਤੀ, ਇਹਨਾਂ ਲੋਕਾਂ ਦੀ ਬਦੌਲਤ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਜਿਹੜੀਆਂ ਚਿੱਟੀਆਂ ਹੋ ਗਈਆਂ, ਉਹਨਾਂ ਦੇ ਘਰ ਦੇ ਵਿੱਚ ਮੌਤ ਦੇ ਸੱਥਰ ਵਿਛੇ, ਲੇਕਿਨ ਪੰਜਾਬ ਦੇ ਲੋਕਾਂ ਨੇ ਇਹਦਾ ਕੁਝ ਨਹੀਂ ਕੀਤਾ। ਗੁੰਡਾਗਰਦੀ ਵੀ ਕੀਤੀ ਗਈ Bikram Majithia ਵੱਲੋਂ, ਨਸ਼ਾ ਵੀ ਵੇਚਿਆ ਗਿਆ। ਸੱਤਾ ਤੇ ਪਿੰਦੀ ਕੌਣ ਨੇ? ਇਹ ਬਿੱਟੂ, ਇਹ ਬੋਨੀ ਅਜਨਾਲਾ ਅਤੇ ਬਿੱਟੂ ਔਲਖ ਅਤੇ ਤਲਵੀਰ ਗਿੱਲ ਹੋਣਾਂ ਵੱਲੋਂ ਵੀ ਗਵਾਹੀ Bikram Majithia ਦੇ ਵਿਰੁੱਧ ਦਿੱਤੀ ਗਈ। ਸੱਤਾ ਅਤੇ ਪਿੰਦੀ ਨੂੰ ਲੈ ਕੇ ਕਿਸ ਤਰ੍ਹਾਂ ਹੈਲੀਕਾਪਟਰ ਦਾ ਯੂਜ਼ ਹੋਇਆ, ਕਿਸ ਤਰ੍ਹਾਂ ਗੱਡੀਆਂ ਦੇ ਵਿੱਚ ਨਸ਼ੇ ਦਾ ਆਦਾਨ ਪ੍ਰਦਾਨ ਕੀਤਾ ਜਾਂਦਾ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਡਰੱਗ ਤਸਕਰ ਕੌਣ ਹੈ, ਚਿੱਟੇ ਤੇ ਪੰਜਾਬ ਦੀ ਜਵਾਨੀ ਨੂੰ ਕਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਲਾਇਆ ਹੈ। ਉਹਨਾਂ ਕਿਹਾ ਪੰਥਕ ਪਾਰਟੀ ਦੀ ਆੜ ਦੇ ਵਿੱਚ Bikram Majithia ਵੱਲੋਂ ਕਰੋੜਾਂ ਰੁਪਏ ਕਮਾਇਆ ਗਿਆ ਹੈ। ਇੱਕ ਪਾਸੇ ਨਸ਼ੇ ਦੇ ਇਲਜ਼ਾਮ, ਦੂਸਰੇ ਪਾਸੇ ਜਿਹੜੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਪੰਜ ਸੌ ਚਾਲੀ ਕਰੋੜ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੋਈ ਹੈ, ਉਸ ਨੂੰ ਲੈ ਕੇ ਹਾਲੇ ਵੀ ਵਿਜੀਲੈਂਸ ਵੱਲੋਂ ਛਾਪੇਮਾਰੀ ਕਿਤੇ ਨਾ ਕਿਤੇ ਕੀਤੀ ਜਾਂਦੀ ਹੈ, ਜਦੋਂ ਵੀ ਕਿਤੇ ਲੋੜ ਪੈਂਦੀ ਹੈ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ। ਤੇ ਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਪੱਕੇ ਹੱਥ ਪਾਏ ਨੇ, ਜੇਕਰ Bikram Majithia ਦੀ ਜ਼ਮਾਨਤ ਹੋ ਜਾਂਦੀ ਹੈ, Bikram Majithia ਨੂੰ ਬੇਲ ਮਿਲ ਜਾਂਦੀ ਹੈ, ਤਾਂ ਇਹ ਇਨਸਲਟ ਹੋਵੇਗੀ, ਤੋਹੀਨ ਹੋਵੇਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਾਕੀ ਪੰਜਾਬ ਦੇ ਸਾਰੇ ਮੁੱਦਿਆਂ ਨੂੰ ਛੱਡ ਕੇ ਉਹ ਪੂਰਾ ਫੋਕਸ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਤੇ। ਈਵਨ ਦੋ ਸਿਆਸੀ ਸ਼ਬਦੀ ਹਮਲੇ ਵੀ ਕੀਤੇ ਗਏ ਚੀਕਾਂ ਨੂੰ ਲੈ ਕੇ, ਚੜ ਭੁੰਡੀਆਂ ਨੂੰ ਲੈ ਕੇ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਇਹ ਭਗਵੰਤ ਮਾਨ ਇਹ ਵੀ ਕਹਿੰਦੇ ਸੁਣੇ ਗਏ ਨੇ ਸਟੇਜਾਂ ਤੋਂ ਵੀ ਇਹ ਗਾਰਲਿਕ ਬ੍ਰੈਡ ਮੰਗਦੇ ਨੇ, ਇਹ ਪਾਸਤੇ ਮੰਗਦੇ ਨੇ, ਮੈਗੀਆਂ ਮੰਗਦੇ ਨੇ, ਇਹਨਾਂ ਨੂੰ ਬੈਂਗਣ ਮਿਲਣਗੇ ਤਰੀ ਵਾਲੇ ਅਤੇ ਸਬਜ਼ੀ ਮਿਲੇਗੀ ਆਲੂਆਂ ਵਾਲੀ ਛਿਲਕਿਆਂ ਸਮੇਤ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਅਸੀਂ ਤੱਥਾਂ ਤੇ, ਅਸੀਂ ਦਲੀਲਾਂ ਤੇ, ਅਸੀਂ ਅਪੀਲਾਂ ਤੇ, ਅਸੀਂ ਠੋਸ ਠੋਸ ਸਬੂਤਾਂ ਤੇ ਗੱਲ ਕਰਦੇ ਹਾਂ, ਅਸੀਂ ਸਬੂਤਾਂ ਤੋਂ ਬਿਨਾਂ ਤਾਂ ਗੱਲ ਕਰਦੇ ਨਹੀਂ। ਇਸ ਕਰਕੇ ਅਸੀਂ ਪੱਕੇ ਭਾਂਡੇ ਵਿੱਚ ਅਤੇ ਲੰਮਾ ਸਮਾਂ ਜੇਲ੍ਹ ਦੇ ਵਿੱਚ ਪਾਵਾਂਗੇ Bikram Majithia ਨੂੰ। ਹਾਲਾਂਕਿ Bikram Majithia ਦੇ ਵਕੀਲਾਂ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਅਤੇ Bikram Majithia ਦੇ ਵਕੀਲ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਅਤੇ ਦਮਨਪ੍ਰੀਤ ਦਮਨਪ੍ਰੀਤ ਸੋਬਤੀ ਹੋਣਾਂ ਵੱਲੋਂ ਵਾਰ-ਵਾਰ ਖੁਲਾਸੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੋ ਕੁਝ ਵੀ ਬੋਲ ਰਹੇ ਨੇ ਸਟੇਜਾਂ ਉੱਤੋਂ, ਜਿਸ ਤਰ੍ਹਾਂ ਦੇ ਵੀ ਵਿਜੀਲੈਂਸ ਵੱਲੋਂ ਇਲਜ਼ਾਮ ਲਗਾਏ ਗਏ ਨੇ, ਜਿਸ ਤਰ੍ਹਾਂ ਵਿਜੀਲੈਂਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਹੈ, ਉਹ ਸਾਰੀ ਗਲਤ ਹੈ, ਸਾਰੀ ਫੇਕ ਹੈ। Bikram Majithia ਨਿਰਦੋਸ਼ ਨੇ, ਬੇਕਸੂਰ ਨੇ। ਕੌਣ ਸੱਚ ਹੈ, ਕੌਣ ਸੱਚਾ ਹੈ, ਕੌਣ ਝੂਠਾ ਹੈ, ਇਹ ਸੋਮਵਾਰ ਨੂੰ ਸੁਣਵਾਈ ਹੋਵੇਗੀ, ਉਸ ਤੇ ਫਾਈਨਲ ਜਿਹੜਾ ਹੈ ਡਿਸੀਜਨ ਆਵੇਗਾ, ਜੇਲ੍ਹ ਜੇਲ੍ਹ ਜਾਂ ਬੇਲ।